ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੰਗਰੇਜ਼ ਸਿੰਘ ਸ਼ੇਰਦਿਲ, ਜ਼ਿਲ੍ਹਾ ਯੂਥ ਸਕੱਤਰ, ਤਰਨਤਾਰਨ, ਆਮ ਆਦਮੀ ਪਾਰਟੀ। ਦੋਸਤੋ, ਅ ਦੋ ਕੁ ਦਿਨ ਹੋ ਗਏ ਆ ਜਿਹੜਾ ਕਿ ਸਾਡੇ ਸਤਿਕਾਰਯੋਗ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਵੀਡੀਓ ਜਿਹੜੀ ਉਹ ਚੱਲ ਰਹੀ ਆ, ਜਾਂ ਜਿਹੜਾ ਵਿਰੋਧੀਆਂ ਨੇ ਮੁੱਦਾ ਚੁੱਕਿਆ ਆ ਕਿ ਸੁਨਿਆਰ ਸਿੰਘ ਔਰ ਰਾਮਗੜ੍ਹੀਆ ਸਿੰਘ ਬਾਰੇ ਵੀ ਕਿਆ ਗਲਤ ਬੋਲਿਆ। ਵੇਖੋ, ਇਨਸਾਨ ਗਲਤੀ ਦਾ ਪੁਤਲਾ, ਗਲਤੀ ਹੋ ਜਾਏ ਹੋ ਜਾਇਆ ਕਰਦੀ ਆ। ਕਹਿੰਦੇ ਨਾ ਕਿ ਚੰਗਾ ਕਰੇ ਤਾਂ ਉਹ ਕਰੇ, ਮਾੜਾ ਵੀ ਜੇ ਕੋਈ ਬੰਦੇ ਕੋਲ ਗਲਤੀ ਹੁੰਦੀ ਤਾਂ ਵੀ ਉਹ ਉਹਦੇ ਵਾਹਿਗੁਰੂ ਹੱਥ ਆ। ਚੰਗਾ ਵੀ ਉਹ ਕਰਦਾ, ਮਾੜਾ ਵੀ ਉਹ ਕਰਦਾ। ਅਤੇ ਜਿਹੜਾ ਗਲਤੀ ਮੰਨ ਲਵੇ, ਮਾਫੀ ਮੰਗ ਲਵੇ, ਉਹਦਾ ਕਹਿੰਦੇ ਜੱਗ 'ਚ ਸਿਰ ਉੱਚਾ ਹੋ ਜਾਂਦਾ। ਅਤੇ ਉਹ ਗਲਤੀ ਮੰਨ ਚੁੱਕੇ ਆ ਵੀ ਗਲਤੀ ਹੋ ਗਈ, ਚਲੋ ਇਨਸਾਨ ਗਲਤੀ ਦਾ ਪੁਤਲਾ ਵਾ। ਸਾਡੇ ਸੀ ਐਮ ਸਾਹਿਬ ਕਹਿੰਦੇ ਹੁੰਦੇ ਆ, ਜਿਹੜਾ ਇਨਸਾਨ ਕੰਮ ਨਹੀਂ ਨਾ ਕਰਦਾ ਉਹ ਤੋਂ ਗਲਤੀ ਵੀ ਨਹੀਂ ਹੋਣੀ, ਅਤੇ ਜਿਹਦੇ ਤੋਂ ਗਲਤੀ ਹੋਣੀ ਉਹ ਉਹਦਾ ਮਤਲਬ ਉਹ ਕੰਮ ਕਰਨ ਦਿਆ ਵਾ। ਅਤੇ ਉਹਦਾ ਬਾਕੀ ਸਰਦਾਰ ਭੁੱਲਰ ਸਾਹਿਬ ਜੀ ਕੋਈ ਕਿਸੇ ਨੂੰ ਧਰਮ ਦੇ ਖਿਲਾਫ ਨਹੀਂ ਉਹ ਬੋਲਦੇ, ਜਾਂ ਉਹ ਹਰ ਧਰਮਾਂ ਦਾ ਸਤਿਕਾਰ ਕਰਦੇ ਆ, ਹਰ ਜਾਤ ਦਾ ਸਤਿਕਾਰ ਕਰਦੇ ਆ, ਹਰ ਵਰਗ ਨੂੰ ਨਾਲ ਲੈ ਕੇ ਚੱਲਦੇ, ਬਹੁਤ ਵਧੀਆ ਇਨਸਾਨ ਆ। ਉਹਨਾਂ ਨੇ ਕਿਸੇ ਨੂੰ ਟਾਰਗੇਟ ਨਹੀਂ ਕੀਤਾ। ਉਹਨਾਂ ਦਾ ਸ਼ਬਦੀ ਜੰਗ ਜਿਹੜੀ ਉਹ ਸਰਦਾਰ ਹਰਮਿੰਦਰ ਸਿੰਘ ਗਿੱਲ ਨਾਲ ਚੱਲਦੀ ਆਉਂਦੀ ਆ, ਉਹ ਅੱਜ ਦੀ ਨਹੀਂ ਚੱਲਦੀ। ਉਹ ਐਮ ਸੀ ਚੋਣਾਂ ਜਦੋਂ ਕਾਂਗਰਸ ਦੀ ਸਰਕਾਰ ਸੀ, ਐਮ ਸੀ ਚੋਣਾਂ ਵੇਲੇ ਤੋਂ ਹੀ ਚੱਲਦੀ ਆਉਂਦੀ ਆ, ਕਿਉਂਕਿ ਉਦੋਂ ਸਰਦਾਰ ਭੁੱਲਰ ਸਾਹਿਬ ਜੀ ਦੇ ਪਰਿਵਾਰ ਨੂੰ ਬੜਾ ਟਾਰਗੇਟ ਕੀਤਾ ਗਿਆ ਸੀ। ਸਾਰਿਆਂ ਨੇ ਵੀਡੀਓ ਵੇਖੀ ਸੀ ਕਿੱਦਾਂ ਉਹਨੂੰ ਧੂਈ ਫਿਰਦੇ ਰਹੇ ਆ ਪੁਲਿਸ ਪ੍ਰਸ਼ਾਸਨ ਨਾਲ ਰਲ ਕੇ, ਕਿੱਦਾਂ ਉਹਦੇ ਨਾਲ ਧੱਕਾ ਆ, ਕਿੱਦਾਂ ਉਹਦੇ ਪਰਿਵਾਰ ਨਾਲ ਧੱਕਾ ਆ, ਕਿੱਦਾਂ ਉਹਨੂੰ ਕੁੱਟਿਆ ਗਿਆ, ਕਿੱਦਾਂ ਘੜੀਸਿਆ ਗਿਆ। ਉਹ ਚੀਜ਼ਾਂ ਤੁਸੀਂ ਉਹ ਵੀ ਵੇਖੋ ਨਾ। ਇਹ ਉਦੋਂ ਦੀ ਹੀ ਸ਼ਬਦੀ ਜੰਗ ਚੱਲਦੀ ਆਉਂਦੀ ਆ। ਉਹਨਾਂ ਜੋ ਵੀ ਕਿਹਾ ਵਾ ਉਹ ਸਾਬਕਾ ਐਮ ਐਲ ਏ ਨੂੰ ਹੀ ਕਿਹਾ ਵਾ, ਨਾ ਕਿ ਕਿਸੇ ਨੂੰ ਪਰਸਨਲੀ ਨਹੀਂ ਕਿਹਾ ਜਾਂ ਕਿਸੇ ਧਰਮ 'ਤੇ ਨਹੀਂ। ਕਿਉਂਕਿ ਮੈਂ ਮੈਨੂੰ ਲੱਗਦਾ ਕਿ ਮੇਰੇ ਤੋਂ ਵੱਧ ਸ਼ਾਇਦ ਮੰਤਰੀ ਸਾਹਿਬ ਨੂੰ ਕੋਈ ਰਾਜਨੀਤੀ ਵਿੱਚ ਨਹੀਂ ਜਾਣਦਾ ਹੋਊਗਾ, ਕਿਉਂਕਿ ਮੈਂ ਉਹਨਾਂ ਦੇ ਕਲੋਜ਼ ਬਹੁਤ ਰਿਹਾ ਵਾਂ। ਅਤੇ ਸੀ ਐਮ ਸਾਹਿਬ ਨੇ ਜਦੋਂ ਭੇਜਿਆ ਸੀਗਾ ਵੀ ਪੱਟੀ ਹਲਕੇ ਤੋਂ ਕਿਹਨੂੰ ਟਿਕਟ ਦੇਣੀ, ਸ਼ੇਰਦਿਲ ਸਾਹਿਬ ਦੀ ਉਂਗਲ ਰੱਖੋ, ਉਹ ਮੈਂ ਪਹਿਲਾ ਬੰਦਾ ਜਦੋਂ ਮੰਤਰੀ ਸਾਹਿਬ ਦੇ ਘਰ ਗਿਆ ਸੀਗਾ ਆਫਰ ਲੈ ਕੇ, ਅਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਪਰਸਨਲੀ ਤੌਰ 'ਤੇ ਜਾਣਦਾ। ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵਧੀਆ ਇਨਸਾਨ ਆ ਅਤੇ ਬਹੁਤ ਸੂਝਵਾਨ ਇਨਸਾਨ ਆ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਆ, ਪਿਆਰ ਕਰਦੇ ਆਪਣੇ ਹਲਕੇ ਨਾਲ, ਆਪਣੇ ਪੰਜਾਬ ਨਾਲ ਪਿਆਰ ਕਰਦੇ ਆ, ਪੰਜਾਬੀਅਤ ਨਾਲ ਪਿਆਰ ਕਰਦੇ ਆ। ਉਹ ਕਿਸੇ ਧਰਮ ਨੂੰ ਕਦੀ ਗਲਤ ਨਹੀਂ ਬੋਲ ਸਕਦੇ। ਉਹ ਕੁਝ ਹਵਾ ਹੀ ਕੋਈ ਮੰਨ ਲਓ ਕਿ ਟਾਈਮ ਹੀ ਐਸਾ ਸੀ, ਕੋਈ ਘੜੀ ਐਸੀ ਬਣ ਗਈ ਜਿਹੜਾ ਕਿ ਉਹ ਮੰਨ ਲਓ ਕਿ ਲਫ਼ਜ਼ ਨਿਕਲਿਆ, ਪਰ ਲਫ਼ਜ਼ ਉਹਨਾਂ ਉਹਨੂੰ ਸਿੱਧਾ ਇਹ ਸਾਬਕਾ ਐਮ ਐਲ ਏ ਸਾਹਿਬ ਨੂੰ ਬੋਲਿਆ ਵਾ, ਨਾ ਕਿ ਉਹਨਾਂ ਨੇ ਕਿਸੇ ਧਰਮ ਦੇ ਖਿਲਾਫ ਬੋਲਿਆ। ਅਤੇ ਬਾਕੀ ਪਹਿਲਾਂ ਮੈਂ ਬੇਨਤੀ ਕਰ ਚੁੱਕਾ ਕਿ ਇਨਸਾਨ ਗਲਤੀ ਦਾ ਪੁਤਲਾ, ਗਲਤੀ ਹੋ ਜਾਂਦੀ ਆ। ਅਤੇ ਬਾਕੀ ਵੀ ਮਾਫੀ ਉਹਨੇ ਮੰਗ ਚੁੱਕੇ ਆ ਤੇ ਮਾਫੀ ਮੰਗਣ ਵਾਲੇ ਦਾ ਹਮੇਸ਼ਾ ਸਿਰ ਉੱਚਾ ਹੁੰਦਾ ਵਾ ਤੇ ਮੈਂ ਉਹਨਾਂ ਦੇ ਹੱਕ ਵਿੱਚ ਹਾਂ ਤੇ ਉਹਨਾਂ ਦੀ ਜਿਹੜੀ ਗ- ਅ, ਉਹਨਾਂ ਦੇ ਹੱਕ ਵਿੱਚ ਤਾਂ ਬੋਲਿਆ ਕਿ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਆਪਣੇ ਮੰਤਰੀ ਸਾਹਿਬ ਦੇ ਹੱਕ ਵਿੱਚ ਬੋਲੀਏ, ਕਿਉਂਕਿ ਗਲਤੀ ਹੋ ਜਾਂਦੀ ਹੈ ਤੇ ਗਲਤੀ ਅਸੀਂ ਵੀ ਉਹਨਾਂ ਦੀ ਜਗ੍ਹਾ ਮੰਨ ਲਓ ਜੇ ਤੁਹਾਨੂੰ ਕਿਸੇ ਨੂੰ ਠੇਸ ਪਹੁੰਚੀ ਆ ਤੇ ਅਸੀਂ ਖੁਦ ਮਾਫੀ ਮੰਗਦੇ ਹਾਂ। ਆਮ ਆਦਮੀ ਪਾਰਟੀ ਵੱਲੋਂ, ਮੰਨ ਲਓ ਮੈਂ ਹਲਕੇ ਵੱਲੋਂ ਅ, ਅੰਗਰੇਜ਼ ਸਿੰਘ ਸ਼ੇਰਦਿਲ ਮਾਫੀ ਮੰਗਦਾ ਹੈ ਤੇ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ ਜੀ। ਤੇ ਬਾਕੀ ਜ਼ਿਲ੍ਹਾ ਪ੍ਰਧਾਨ, ਅਜੇ ਤੱਕ ਜ਼ਿਲ੍ਹਾ ਪ੍ਰਧਾਨ ਜਾਂ ਕੋਈ ਜ਼ਿਲ੍ਹਾ ਆਗੂ ਅਜੇ ਤੱਕ ਕੋਈ ਬੋਲਿਆ ਨਹੀਂ। ਇਹ ਵੀ ਬੜੀ ਮਾੜੀ ਗੱਲ ਆ, ਸ਼ਰਮ ਵਾਲੀ ਗੱਲ ਉਹਨਾਂ ਵਾਸਤੇ ਕਿ ਇੱਕ ਮੰਤਰੀ ਸਾਹਿਬ ਤੇ ਕੋਈ ਉਂਗਲ ਚੁੱਕੀ ਗਈ ਹੈ ਜਾਂ ਗਲਤੀ ਹੋ ਗਈ ਹੈ ਜਾਂ ਕ- ਜੋ ਵੀ ਆ, ਮੰਤਰੀ ਸਾਹਿਬ ਦੇ ਹੱਕ ਵਿੱਚ ਅਜੇ ਤੱਕ ਕੋਈ ਬੋਲੇ ਨਹੀਂ ਆ। ਉਹ ਆਪਦੇ ਮੂੰਹ ਚੋਂ ਲਾਚੀਆਂ ਕੱਢ ਕੇ ਬਾਹਰ ਸੁੱਟ ਦਿਓ ਤੇ ਜੁਰਤ ਕਰੋ, ਬੋਲੋ ਕਿ ਅੰਦਰੋਂ ਅੰਦਰੀ ਸੈਟਿੰਗ ਕਰਕੇ ਜੇ, ਇਹ ਵੀ ਦੱਸ ਦਿਓ ਪਾਰਟੀ ਨੂੰ। ਬਾਕੀ ਪਾਰਟੀ ਸਭ ਜਾਣਦੇ ਆ, ਮੰਤਰੀ ਸਾਹਿਬ ਜਾਣ ਸਭ ਜਾਣਦੇ ਆ ਕੌਣ ਕਿੱਥੇ ਆ ਤੇ ਕਿੱਥੇ ਨਹੀਂ ਆ, ਕੌਣ ਬੋਲਿਆ ਤੇ ਕੌਣ ਨਹੀਂ ਬੋਲਿਆ। ਮੰਤਰੀ ਸਰਦਾਰ ਲਾਲ ਸਿੰਘ ਭੁੱਲਰ ਜੀ ਸਭ ਜਾਣਦੇ ਆ। ਕੋਈ ਗੱਲ ਨਹੀਂ, ਟਾਈਮ ਤੇ ਸਭ ਕੁਝ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।